ਮੇਰਾ ਨਾਮ ਹਰਬੰਸ ਸਿੰਘ ਢਿੱਲੋਂ ਆ। ਮੈਂ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਬਹੁਤ ਵੇਰਾਂ ਇਲੈਕਸ਼ਨ ਕਮੇਟੀ ਦਾ ਚੇਅਰਮੈਨ ਰਿਹਾ ਤੇ ਹੁਣ ਮੈਂ ਇਸ ਵੇਲੇ ਕੋਆਰਡੀਨੇਟਰ ਹਾਂ। ਅਸੀਂ ਜ਼ਿੰਦਗੀ ਦੇ ਵਿੱਚ ਜਦੋਂ ਇਸ ਗੁਰੂ ਘਰ ਪਹਿਲੇ ਦਿਨ, ਮੈਂ ਤਕਰੀਬਨ ਉੱਨੀ ਸੌ ਬਿਆਸੀ ਉੱਨੀ ਸੌ ਤਿਰਾਸੀ ਦੇ ਵਿੱਚ ਇਸ ਗੁਰੂ ਘਰ ਆਇਆ ਸੀ। ਉਦੋਂ ਜਦੋਂ ਅਸੀਂ ਆਏ ਸੀ, ਸਭ ਤੋਂ ਪਹਿਲਾਂ ਅਸੀਂ ਜਿਹੜੇ ਕਬੱਡੀ ਦੇ ਟੂਰਨਾਮੈਂਟ, ਮੈਂ, ਕਾਬਲ ਸਿੰਘ ਤੇ ਚੀਮਾ ਇੱਥੇ ਹੁੰਦੇ ਸੀ, ਉਹ ਅਸੀਂ ਕਬੱਡੀ ਜਿਹੜੀ ਇਸ ਗੁਰੂ ਘਰ ਦੇ ਵਿੱਚ ਸ਼ੁਰੂ ਕਰਾਈ ਸੀ। ਤਕਰੀਬਨ ਸੋਲਾਂ ਜਾਂ ਸਤਾਰਾਂ ਜਿਹੜੇ ਮੈਚ ਲਗਾਤਾਰ ਹਰ ਸਾਲ ਇੱਕ ਮੈਚ ਹੁੰਦਾ ਸੀ, ਉਹ ਵੀ ਕਰਾਏ। ਜਦੋਂ ਚੀਮਾ ਪ੍ਰਧਾਨ ਇੱਥੇ ਹੁੰਦਾ ਸੀ, ਉਸ ਵੇਲੇ ਇਸ ਗੁਰੂ ਘਰ ਦੇ ਵਿੱਚ ਜਿਹੜੀਆਂ ਬੱਚਿਆਂ ਦੀਆਂ ਕਲਾਸਾਂ ਗੁਰਮਤਿ ਪ੍ਰਚਾਰ, ਪੰਜਾਬੀ ਦੀਆਂ ਤੇ ਬਾਕੀ ਕਲਾਸਾਂ ਵੀ ਇੱਥੇ ਸ਼ੁਰੂ ਕੀਤੀਆਂ। ਜਿਹੜਾ ਸਿੱਖ ਕਲਚਰ ਸੁਸਾਇਟੀ ਦੀ ਹਿੰਮਤ ਆ ਇਹ ਵੀ ਜਿੱਦਾਂ ਇੱਕ ਸੌ ਦੋ ਕਮਿਊਨਿਟੀ ਕੌਂਸਲ ਦੇ ਵਿੱਚ ਮੈਂ ਸਾਰਜੈਂਟ ਐਟ ਆਰਮ ਆ, ਬਾਬਾ ਜੀ ਵਾਈਸ ਪ੍ਰੈਜ਼ੀਡੈਂਟ ਆ। ਇਸੋਂ ਤੱਕ ਵੀ ਜਿਹੜਾ ਪੁਲਿਸ ਦੇ ਵਿੱਚ, ਜਿਹੜਾ ਇੱਕ ਸੌ ਦੋ ਦੇ ਪੁਲਿਸ ਦੇ ਵਿੱਚ ਆ, ਜਿਹੜਾ ਵੀ ਉੱਥੇ ਕੈਪਟਨ ਜਾਂ ਸੀਓ ਜੋ ਵੀ ਇੰਚਾਰਜ ਉੱਥੇ ਆਉਂਦਾ, ਉਹ ਸਭ ਤੋਂ ਪਹਿਲਾਂ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਆਉਂਦਾ ਤੇ ਔਰ ਸਿੱਖ ਸਿੱਖ ਕਲਚਰ ਸੁਸਾਇਟੀ ਦੀ ਸਲਾਹ ਦੇ ਨਾਲ ਚੱਲਦਾ। ਹਮੇਸ਼ਾ ਜਿਹੜੀ ਸਿੱਖ ਕਲਚਰ ਸੁਸਾਇਟੀ ਆ, ਜਿੱਦਾਂ ਪਿਛਲੇ ਜ਼ਮਾਨੇ ਦੇ ਵਿੱਚ ਕਰੋਨਾ ਆਇਆ ਸੀ, ਕਰੋਨਾ ਦੇ ਵਿੱਚ ਬਹੁਤ ਜ਼ਿਆਦੇ ਮਾਸਕ ਵੰਡੇ ਤੇ ਇੱਥੋਂ ਲੰਗਰ ਬਣਾ ਕੇ ਸਾਰੀਆਂ ਚਰਚਾਂ ਦੇ ਵਿੱਚ ਜਾਂ ਹੋਮਲੈਸ ਜਿਹੜੇ ਸੀ ਉੱਥੇ ਦਿੰਦੇ ਰਹੇ। ਉਸ ਵੇਲੋਂ ਉਸ ਵੇਲੇ ਵੀ ਜਿਹੜਾ ਸਿੱਖਾਂ ਦਾ ਨਾਂ ਬਹੁਤ ਉੱਚੇ ਨਾਂ ਤੇ ਆਇਆ ਵੀ ਇੱਥੋਂ ਦੇ ਮੇਅਰ ਨੇ, ਗਵਰਨਰ ਨੇ ਇਹ ਗੱਲਾਂ ਕਹੀਆਂ ਵੀ ਜਿਹੜੇ ਸਿ- ਸਿੱਖ ਆ, ਇਹਨਾਂ ਨੇ ਪੂਰੇ ਵਰਲਡ ਨੂੰ ਜਿਹੜਾ ਉਸ ਵੇਲੇ ਫੂਡ ਜਿਹੜਾ ਦਿੱਤਾ। ਇਹ ਇਹ ਵੀ ਸਿੱਖਾਂ ਦੇ ਵਿੱਚ ਇੱਕ ਵੱਖਰਾ ਜਿਹੜਾ ਕ੍ਰੈਡਿਟ ਸਾਨੂੰ ਮਿਲਿਆ। ਦੂਸਰਾ, ਜਿਹੜੀ ਜਿਹੜੀ ਪੁਲਿਸ ਆ ਇਸ ਵੇਲੇ ਨਿਊਯਾਰਕ ਸਿਟੀ ਦੇ ਵਿੱਚ, ਉਹ ਵੀ ਸਿੱਖ ਕਲਚਰ ਸੁਸਾਇਟੀ ਤੇ ਬਾਕੀ ਜਥੇਬੰਦੀਆਂ ਦੇ ਹਿਸਾਬ ਨਾਲ ਜਿਹੜਾ ਉਨ- ਉੱਥੇ ਦਸਤਾਰ ਉਹਨਾਂ ਨੇ ਬੰਨ੍ਹਣੀ ਸ਼ੁਰੂ ਕੀਤੀ, ਆਪਣੇ ਦਾੜੇ ਰੱਖਣੇ ਸ਼ੁਰੂ ਕੀਤੇ। ਇਹ ਵੀ ਸਿੱਖ ਕਲਚਰ ਸੁਸਾਇਟੀ ਦੇ ਬਾਕੀ ਜਥੇਬੰਦੀਆਂ ਦੀ ਦੇਣ ਆ, ਜਿਹੜਾ ਅੱਜ ਤਕਰੀਬਨ ਪੁਲਿਸ ਦੇ ਵਿੱਚ ਜਿਹੜੀ ਛੱਬੀ ਡੇ ਪਰੇਡ ਨਿਕਲੀ ਆ, ਉਹਦੇ ਵਿੱਚ ਤਕਰੀਬਨ ਸਾਡੇ ਚਾਲੀ ਤੋਂ ਪੰਜਾਹ ਮੁੰਡੇ ਜਿਨ੍ਹਾਂ ਨੇ ਯੂਨੀਫਾਰਮ ਪਾ ਕੇ, ਪਾ ਦਸਤਾਰ ਸਜਾ ਕੇ ਜਿਹੜੀ ਵਾਕ ਕੀਤੀ। ਸਾਨੂੰ ਬੜੀ ਮਾਣ ਵਾਲੀ ਗੱਲ ਆ ਬਈ ਜਿਹੜੇ ਸਿੱਖ ਆ ਉਹ ਹੁਣ ਸ੍ਰੀ ਸਾਹਿਬ ਵੀ ਪਾ ਸਕਦੇ ਆ ਤੇ ਦਸਤਾਰ ਵੀ ਬੰਨ੍ਹ ਸਕਦੇ ਆ। ਦੂਸਰਾ, ਪਿਛਲੇ ਦਿਨੀ ਹੁਣੇ ਹੁਣੇ ਮਤਲਬ ਜਿਹੜਾ ਜੈਨੋਸਾਈਡ ਦਾ ਜਿਹੜਾ ਮਤਾ ਪਾਸ ਹੋਇਆ, ਮੈਂ ਸਮਝਦਾ ਵੀ ਇਹ ਵੀ ਸਾਡੀ ਸੁਸਾਇਟੀ ਤੇ ਬਾਕੀ ਜਥੇਬੰਦੀਆਂ ਦੀ ਇੱਕ ਵੱਡੀ ਦੇਣ ਆ। ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਅਟੈਕ ਹੋਇਆ ਸੀ ਗੋਲਡਨ ਟੈਂਪਲ ਤੇ, ਉਹਦੇ ਅਗੇਂਸਟ ਜਿਹੜਾ ਮਤਾ ਵਾ ਉਹ ਅ, ਮਤਲਬ ਅਸੈਂਬਲੀ ਦੇ ਵਿੱਚ ਪਾਸ ਹੋਇਆ, ਜਿਹੜਾ ਮੈਂ ਸਮਝਦਾ ਵੀ ਇਹ ਵੱਖਰੇ ਕਿਸਮ ਦਾ ਇੱਕ ਮਤਾ ਸੀ, ਜਿਹੜੇ ਜਿਹੜਾ ਸਾਡਾ ਉਸ ਵੇਲੇ ਸਾਨੂੰ ਜਿਹੜਾ ਇੰਡੀਆ ਗਵਰਨਮੈਂਟ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰ ਜਿਹੜੇ ਸਿੱਖ ਆ, ਗੁਰੂ ਦਾ ਵਾਕ ਆ, ਇਹ ਸਿੱਖ ਦੁਨੀਆ ਤੇ ਕਦੀ ਖਤਮ ਨਹੀਂ ਹੋ ਸਕਦੇ। ਕਿਉਂ ਸਿੱਖਾਂ ਦੇ ਵਿੱਚ ਐਡੇ ਐਡੇ ਵੱਡੇ ਸੂਰਮੇ ਹੋਏ ਆ, ਗੁਰੂ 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 ਸਾਡੇ ਹੋਏ ਆ ਜਿਹੜੇ ਤੱਤੀਆਂ ਤਵੀਆਂ ਤੇ ਬੈਠੇ ਆ। ਜਿੱਦਾਂ ਹਰੀ ਸਿੰਘ ਨਲੂਏ ਬਾਰੇ ਮੈਂ ਅੱਜ ਬੋਲਿਆ, ਉਹ ਇੱਕ ਟਾਈਮ ਸੀ ਜਦੋਂ ਸ਼ਿਕਾਰ ਕਰਨ ਗਏ, ਉਹਨਾਂ ਨੇ ਮਤਲਬ ਜਿਹੜਾ ਸ਼ੇਰ ਦਾ ਜਬਾੜਾ ਹੱਥ ਨਾਲ ਫੜ ਕੇ ਪਾੜ ਦਿੱਤਾ ਸੀ। ਸਾਡੇ ਕੋਲ ਇਹੋ ਜਿਹੇ ਸੂਰਮੇ ਆ।
ਜਿਹੜੀ ਸਿੱਖ ਕਲਚਰ ਸੁਸਾਇਟੀ ਆ, ਵੈਸੇ ਵੀ ਕਿਸੇ ਬੰਦੇ ਨਾਲ ਜਿੱਦਾਂ ਇੱਕ ਸੌ ਦੋ ਦੇ ਵਿੱਚ ਜਾਂ ਬਾਕੀ ਪੁਲਿਸ ਸਟੇਸ਼ਨ ਆ, ਉੱਥੇ ਕਈ ਵਾਰਾਂ ਜਿਹੜਾ ਸ੍ਰੀ ਸਾਹਿਬ ਦਾ ਮਸਲਾ ਉੱਠਦਾ ਤੇ ਉਹ ਜਿਹੜਾ ਸ੍ਰੀ ਸਾਹਿਬ ਦਾ ਮਸਲਾ ਵਾ, ਉਹ ਜਿਹੜੇ ਪੁਲਿਸ ਦੇ ਵਿੱਚ ਆ ਬੜੇ ਚੰਗੇ ਤਰੀਕੇ ਨਾਲ ਉਹਨੂੰ ਖਤਮ ਕੀਤਾ ਜਾਂਦਾ। ਇਹ ਨਹੀਂਗਾ ਵੀ ਉਹ ਉੱਤੇ ਕੋਈ ਕੇਸ ਚੱਲਦਾ। ਹਮੇਸ਼ਾ ਜਿਹੜੇ ਮਸਲੇ ਆ, ਸਿੱਖ ਕਲਚਰ ਸੁਸਾਇਟੀ ਹਮੇਸ਼ਾ ਵਧੀਆ ਢੰਗ ਦੇ ਨਾਲ ਕੰਮ ਕਰਦੀ ਆ। ਮੈਂ ਸਮਝਦਾ ਵੀ ਸਿੱਖ ਕਲਚਰ ਸੁਸਾਇਟੀ ਇੱਕ ਮਦਰ ਸੁਸਾਇਟੀ ਆ, ਜਿਹੜੀ ਟਰਾਈ ਸਟੇਟ ਦੀ ਸਟੇ- ਸਾਰੇ ਦੀ ਸਟੇਜ ਆ, ਜਿੱਥੋਂ ਕਿ ਹਰ ਇੱਕ ਬੰਦਾ ਆ ਕੇ ਇਸ ਦੀ ਗੱਲ ਵੀ ਮੰਨਦਾ। ਤੇ ਦੂਸਰਾ ਕੋਈ ਵੀ ਮਸਲਾ, ਜਿੱਦਾਂ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਗੋਲਡਨ ਟੈਂਪਲ ਤੇ ਹੋਰ ਅਟੈਕ ਹੋਏ ਸੀ, ਉਹ ਵੀ ਮਸਲਾ ਇੱਥੋਂ ਹੀ ਤੁਰਿਆ ਸੀ। ਸਭ ਤੋਂ ਵੱਡੀ ਜਿਹੜੀ ਆ ਕਾਨਫਰੰਸ ਆ, ਉਹ ਇਹ ਅ, ਆਪਣੇ ਮੈਡੀਸਨ ਸਕੁਏਅਰ ਗਾਰਡਨ ਦੇ ਵਿੱਚ ਹੋਈ ਸੀ। ਉਦੋਂ ਤੋਂ ਹੀ ਇਹ ਜਿਹੜੇ ਪਰੇਡ ਤੇ ਦੂਜੇ ਮਸਲੇ ਜਿਹੜੇ ਹੱਲ ਹੋਣੇ ਹੋਏ। ਬਾਕੀ ਸਿੱਖ ਕਲਚਰ ਸੁਸਾਇਟੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ, ਹਰ ਸਿੱਖ ਦੀ ਮਦਦ ਕਰਦੀ ਹੈ। ਜਿੱਦਾਂ ਕੰਗ ਸਾਹਿਬ ਨੇ ਦੱਸਿਆ, ਅਸੀਂ ਹਮੇਸ਼ਾ ਕਿਸੇ ਵੀ ਸਿੱਖ ਨਾਲ, ਚਾਹੇ ਇੰਡੀਆ ਦੇ ਵਿੱਚ ਤੇ ਚਾਹੇ ਇੰਡੀਆ ਤੋਂ ਬਾਹਰ, ਕਿਸੇ ਨਾਲ ਨਜਾਇਜ਼ ਹੁੰਦੀ ਆ, ਸਿੱਖ ਕਲਚਰ ਸੁਸਾਇਟੀ ਪਹਿਲੋਂ ਉਸ ਤੇ ਸਟੈਂਡ ਲੈਂਦੀ ਆ ਤੇ ਉਹਦੇ ਤੇ ਕੰਮ ਵੀ ਕਰਦੀ ਆ। ਹੁਣ ਵੀ ਅਸੀਂ ਜਿਹੜੇ ਇੰਡੀਆ ਦੇ ਵਿੱਚ ਸਾਡੇ ਜਿਹੜੇ ਜਿਹੜੇ ਸਾਡੇ ਸ਼ਹੀਦ ਆ ਉਹ ਜਾਂ ਮਤਲਬ ਜਿਹੜੇ ਉਹ ਉਹ ਜੇਲ੍ਹਾਂ ਦੇ ਵਿੱਚ ਇਸ ਵੇਲੇ ਸਾਡੇ ਸਿੱਖ ਬ- ਬੰਦ ਆ, ਉਹਨਾਂ ਦੇ ਬਾਰੇ ਵੀ ਵਿਚਾਰ ਕਰਕੇ ਹਮੇਸ਼ਾ ਚਿੱਠੀਆਂ ਗੌਰਮੈਂਟ ਨੂੰ ਪਾਉਂਦੀ ਰਹਿੰਦੀ ਆ ਵੀ ਇਹਨਾਂ ਨੂੰ ਬਾਹਰ ਕੱਢੋ ਕਿ ਇਹਨਾਂ ਨੇ ਸਜ਼ਾ ਭੁਗਤ ਲਈ ਆ। ਅਗਰ ਬਾਕੀ ਕੈਦੀ ਜਿਹੜੇ ਆਪਣੀ ਸਜ਼ਾ ਭੁਗਤ ਲੈਂਦੇ ਆ, ਉਹਨਾਂ ਨੂੰ ਬਾਹਰ ਕੱਢਦੇ ਆ ਤੇ ਸਿੱਖਾਂ ਨੂੰ ਕਿਉਂ ਉੱਥੇ ਰੱਖਿਆ? ਇਹੋ ਜਿਹੇ ਮਸਲੇ ਜਿਹੜੀ ਸਿੱਖ ਕਲਚਰ ਸੁਸਾਇਟੀ ਹਮੇਸ਼ਾ ਵੱਧ ਚੜ੍ਹ ਕਰ ਕਰਦੀ ਆ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਬਾਕੀ ਜਿੰਨੇ ਵੀ ਨਿਊਜ਼ ਵਾਲੇ ਆ, ਇਹ ਹਮੇਸ਼ਾ ਸਿੱਖਾਂ ਦਾ ਕੋਈ ਵੀ ਸਿੱਖ ਕਲਚਰ ਸੁਸਾਇਟੀ ਦਾ ਪ੍ਰਬੰਧ ਹੋਵੇ ਜਾਂ ਕੋਈ ਕੰਮ ਕਰਦੀ ਹੋਵੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਇਹ ਸਾਰੇ ਵਰਲਡ ਨੂੰ ਮਤਲਬ ਜਿਹੜੀ ਗੱਲ ਪਹੁੰਚਾਉਂਦੇ ਆ। ਮੈਂ ਸਾਰਿਆਂ ਦਾ, ਤੁਹਾਡਾ ਤੇ ਬਾਕੀ ਨਿਊਜ਼ ਪੇਪਰ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਰਣਜੀਤ ਸਿੰਘ ਸੰਗੋਜਲਾ, ਵਿਦਿਆਰਥੀ ਦਮਦਮੀ ਟਕਸਾਲ ਅਤੇ ਕੋਆਰਡੀਨੇਟਰ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਨਿਊਯਾਰਕ ਅਮਰੀਕਾ। ਮੈਂ ਸਭ ਤੋਂ ਪਹਿਲਾਂ ਸਰਦਾਰ ਸਵਰਨ ਸਿੰਘ ਜੀ ਦਾਨੇਵਾਲੀਆ, ਜੋ ਪੰਜਾਬੀਅਤ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਦੇ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ ਅਤੇ ਜੀ ਆਇਆਂ ਆਖਦਾ ਹਾਂ। ਸਿੱਖ ਕਲਚਰ ਸੁਸਾਇਟੀ ਬਾਰੇ ਸਾਡੇ ਕੋਆਰਡੀਨੇਟਰਾਂ ਨੇ ਬਹੁਤ ਵਧੀਆ ਆਪਣੇ ਵਿਚਾਰ ਦਿੱਤੇ ਹਨ। ਮੈਂ ਸਮਝਦਾ ਹਾਂ ਕਿ ਅਸੀਂ ਜਿੰਨੇ ਵੀ ਸਿੱਖ ਵਾਂ, ਅਸੀਂ ਅਮਰੀਕਾ ਵਿੱਚ ਆ ਗਏ ਹਾਂ, ਪੰਜਾਬ ਤੋਂ ਇੱਥੇ ਮੂਵ ਹੋ ਗਏ ਹਾਂ।
ਪਰ ਜਿਸ ਤਰ੍ਹਾਂ ਇੱਕ ਲੜਕੀ ਸਹੁਰੇ ਘਰ ਵਿਆਹੀ ਜਾਂਦੀ ਹੈ, ਉਹ ਸੁੱਖ ਆਪਣੇ ਪੇਕਿਆਂ ਦੀ ਮੰਗਦੀ ਹੈ। ਅਸੀਂ ਬੇਸ਼ੱਕ ਅਮਰੀਕਾ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਹਾਂ, ਪਰ ਸਾਡੀ ਅਰਦਾਸ ਇਹੋ ਹੀ ਹੁੰਦੀ ਹੈ ਕਿ ਸਾਡਾ ਪੰਜਾਬ ਚੜ੍ਹਦੀ ਕਲਾ ਵਿੱਚ ਸੁੱਖੀ ਸਾਂਦੀ ਵਸਦਾ ਰਹੇ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਵੀ ਪੰਜਾਬ ਤੇ ਕਿਸੇ ਤਰ੍ਹਾਂ ਦਾ ਕੋਈ ਸੰਕਟ ਆਉਂਦਾ ਹੈ, ਕੋਈ ਗੱਲ ਚੱਲਦੀ ਹੈ, ਜਿਵੇਂ ਕਿਸਾਨੀ ਮੋਰਚਾ ਪਿੱਛੇ ਜਿਹੇ ਚੱਲਿਆ ਸੀ, ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜਦ ਵੀ ਕੋਈ ਐਸਾ ਮਸਲਾ ਚੱਲਦਾ ਹੈ ਤਾਂ ਸਿੱਖ ਕਲਚਰ ਸੁਸਾਇਟੀ ਅੱਗੇ ਹੋ ਕੇ ਸਾਰੇ ਭੈਣ ਭਰਾ ਰਲ ਕੇ ਉਸ ਵਿੱਚ ਯੋਗਦਾਨ ਪਾਉਂਦੇ ਹਨ। ਜਿੱਥੇ ਇਹ ਗੁਰਦੁਆਰਾ ਸਾਹਿਬ ਵੱਖ-ਵੱਖ ਜਗ੍ਹਾ ਤੇ ਕੰਮ ਕਰ ਰਿਹਾ ਹੈ, ਉੱਥੇ ਵਿਸ਼ੇਸ਼ ਤੌਰ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਛੋਟੇ ਬੱਚਿਆਂ ਨੂੰ ਸਿੱਖੀ ਵਿੱਚ ਲਿਆਂਦਾ ਜਾਂਦਾ ਹੈ, ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਹੈ, ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਕੀਰਤਨ ਸਿਖਾਇਆ ਜਾਂਦਾ ਹੈ। ਤੇ ਮੈਂ ਇਹ ਗੱਲ ਖੁਸ਼ੀ ਨਾਲ ਦੱਸ ਰਿਹਾ ਹਾਂ ਕਿ ਅੱਜ ਜਿਹੜਾ ਮਰਜ਼ੀ ਮਹਿਕਮਾ ਇੱਥੇ ਅਸੀਂ ਵੇਖ ਲਈਏ, ਜਿਹਦੇ ਵਿੱਚ ਪੁਲਿਸ ਹੈ, ਇਮੀਗ੍ਰੇਸ਼ਨ ਹੈ, ਟ੍ਰੈਫਿਕ ਪੁਲਿਸ ਹੈ, ਡਾਕਟਰ ਹਨ ਜਾਂ ਹੋਰ ਜਿੰਨੇ ਵੀ ਇੱਥੇ ਪ੍ਰੋਫੈਸ਼ਨਲ ਕਾਰੋਬਾਰ ਹਨ, ਉਹਨਾਂ ਦੇ ਵਿੱਚ ਸਾਰੇ ਗੁਰਸਿੱਖ ਜਿਹੜੇ ਹਨ ਉਹ ਦਾੜ੍ਹੀ ਕੇਸਾਂ ਸਮੇਤ ਇੱਥੇ ਡਿਊਟੀ ਨਿਭਾਉਂਦੇ ਹਨ ਔਰ ਉਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਬੱਚੇ ਆ ਉਹ ਇਸ ਗੁਰਦੁਆਰਾ ਸਾਹਿਬ ਵਿੱਚੋਂ ਸਿੱਖਿਆ ਹਾਸਲ ਕਰਕੇ ਅੱਗੇ ਗਏ ਹਨ। ਔਰ ਵਿਸ਼ੇਸ਼ ਤੌਰ ਤੇ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਦਾ ਇੱਕ ਬੱਚਾ ਸੁਪ੍ਰੀਤ ਸਿੰਘ, ਜੋ ਕਿੱਤੇ ਵਜੋਂ ਇੰਜੀਨੀਅਰ ਹੈ ਔਰ ਬਹੁਤ ਵਧੀਆ ਕਥਾਵਾਚਕ ਹੈ, ਜਿੱਥੇ ਉਹ ਅਮਰੀਕਾ ਦੇ ਵੱਖ-ਵੱਖ ਗੁਰੂ ਘਰਾਂ ਵਿੱਚ ਜਾ ਕੇ ਕਥਾ ਕਰਦਾ ਹੈ, ਬਾਕੀ ਦੇਸ਼ਾਂ ਵਿੱਚ ਜਾ ਕੇ ਕਥਾ ਕਰਦਾ ਹੈ, ਉੱਥੇ ਯੂਨੀਵਰਸਿਟੀਆਂ ਵਿੱਚ ਜਾ ਕੇ ਸਿੱਖ ਧਰਮ ਬਾਰੇ ਪ੍ਰਚਾਰ ਕਰਦਾ ਹੈ। ਇਹ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਐਸੇ ਬੱਚੇ ਸਾਡੇ ਇੱਥੋਂ ਪੜ੍ਹ ਕੇ ਅੱਗੇ ਜਾ ਰਹੇ ਹਨ। ਇਸ ਤੋਂ ਬਿਨਾਂ ਗੁਰਦੁਆਰਾ ਸਾਹਿਬ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਕੈਂਪ ਲਗਾਉਂਦਾ ਹੈ। ਉਸ ਕੈਂਪ ਦੇ ਵਿੱਚ ਚਾਰ ਪੰਜ ਸੌ ਬੱਚਿਆਂ ਦੀ ਗਿਣਤੀ ਹੁੰਦੀ ਹੈ, ਜਿਹਦੇ ਵਿੱਚ ਬੱਚੇ ਪੰਜਾਬੀ ਸਿੱਖਦੇ ਹਨ ਜਾਂ ਧਾਰਮਿਕ ਜੋ ਵੀ ਹੈ ਸਭ ਕੁਝ ਸਿਖਾਇਆ ਜਾਂਦਾ ਹੈ ਔਰ ਸੰਗਤਾਂ ਬਹੁਤ ਤਰ੍ਹਾਂ ਦੀਆਂ ਸੇਵਾ ਨਿਭਾਉਂਦੀਆਂ ਹਨ। ਮੈਂ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਕਿਰਪਾ ਕਰਨ, ਇਹ ਸੰਗਤ, ਇਹ ਗੁਰੂ ਘਰ ਇਸੇ ਤਰ੍ਹਾਂ ਪੰਜਾਬ ਅਤੇ ਸਿੱਖਾਂ ਦੀ ਸੇਵਾ ਕਰਦੇ ਰਹਿਣ। ਦਾਸ ਕੋਲੋਂ ਹੋਈ ਕਿਸੇ ਭੁੱਲ ਚੁੱਕ ਲਈ ਖਿਮਾ ਚਾਹੁੰਦਾ ਹਾਂ। ਮੈਂ ਨਾਲ ਵੀ ਇਹ ਵੀ ਦੱਸਣਾ ਚਾਹੁੰਦਾ ਹਾਂ, ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਅਸੀਂ ਇੱਥੇ ਜਿਹੜੀ ਕਮਿਊਨਿਟੀ ਕੌਂਸਲ ਪੁਲਿਸ ਹੈ ਉਹਦੇ ਵਿੱਚ ਵੀ ਅਸੀਂ ਕੰਮਕਾਰ ਕਰਦੇ ਹਾਂ ਔਰ ਖੁਸ਼ੀ ਦੀ ਗੱਲ ਹੈ ਕਿ ਪਿਛਲੇ ਵੀਹ ਬਾਈ ਸਾਲ ਤੋਂ ਅਸੀਂ ਉਸ ਕਮਿਊਨਿਟੀ ਕੌਂਸਲ ਦੇ ਮੈਂਬਰ ਹਾਂ।
ਅਤੇ ਅੱਜ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਇਸ ਥਾਣੇ ਵਿੱਚ ਜੋ ਆਪਾਂ ਐਸਐਚਓ ਆਖਦੇ ਹਾਂ, ਇੱਥੇ ਸੀਓ ਆਖਿਆ ਜਾਂਦਾ ਹੈ, ਉਹ ਬੀਬੀ ਪ੍ਰੀਤੀ ਭੁੱਲਰ ਇੱਕ ਪੰਜਾਬੀ ਲੜਕੀ ਹੈ। ਇਹ ਵੀ ਸਾਡਾ ਪੰਜਾਬੀਆਂ ਦਾ ਇੱਕ ਵੱਡਾ ਉਪਰਾਲਾ ਹੈ ਕਿ ਅੱਜ ਸਾਡੇ ਇਲਾਕੇ ਦੇ ਵਿੱਚ ਪੰਜਾਬੀ ਅਫਸਰ ਇਸ ਤਰ੍ਹਾਂ ਸੇਵਾ ਨਿਭਾ ਰਹੇ ਹਨ। ਇੱਥੇ ਟ੍ਰੈਫਿਕ ਦਾ ਜਿਹੜਾ ਪੁਲਿਸ ਅਫਸਰ ਪ੍ਰਮੁੱਖ ਹੈ, ਉਹ ਵੀ ਪੰਜਾਬੀ ਹੈ ਔਰ ਇਮੀਗ੍ਰੇਸ਼ਨ ਦਾ ਜਿਹੜਾ ਚੀਫ ਹੈ, ਉਹ ਵੀ ਗੁਰੂ ਕਿਰਪਾ ਕਰੇ ਸਾਡਾ ਸਿੱਖ ਹੈ। ਸਾਨੂੰ ਬੜੀ ਖੁਸ਼ੀ ਹੈ। ਅਰਦਾਸ ਹੈ ਕਿ ਵਾਹਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਸੇਵਾ ਕਰਦਾ ਰਹੇ ਅਤੇ ਸਾਡੇ ਜੋ ਸਿੱਖ ਬੱਚੇ ਹਨ, ਉਹ ਵੱਡੇ ਅਹੁਦਿਆਂ ਤੇ ਲੱਗ ਕੇ ਆਪਣੇ ਸਿੱਖਾਂ ਦਾ ਨਾਮ ਰੋਸ਼ਨ ਕਰ ਸਕਣ ਅਤੇ ਦੁਨੀਆ ਦੀ, ਇਸ ਦੇਸ਼ ਦੀ ਸੇਵਾ ਕਰ ਸਕਣ। ਜਿਵੇਂ ਆਪ ਜੀਆਂ ਨੂੰ ਪਤਾ ਹੈ ਕਿ ਕਰੋਨਾ ਦੇ ਵਿੱਚ ਸਾਡੇ ਸਿੱਖਾਂ ਨੇ ਹਰ ਪ੍ਰਕਾਰ ਦੀ ਸੇਵਾ ਨਿਭਾਈ, ਥਾਂ ਥਾਂ ਜਿਹੜਾ ਖਾਣਾ ਪਹੁੰਚਾਇਆ, ਲੰਗਰ ਲਾਏ, ਉਸ ਤੋਂ ਬਿਨਾਂ ਜੋ ਵੀ ਲੋੜੀਂਦਾ ਸੀ ਲੋਕਾਂ ਨੂੰ ਉਹ ਮੁਹੱਈਆ ਕਰਵਾਇਆ। ਤੇ ਰਾਸ਼ਟਰਪਤੀ ਨੇ ਇਹ ਬਿਆਨ ਦਿੱਤਾ ਸੀ ਕਿ ਸਿੱਖ ਗੁਰਦੁਆਰੇ ਹਰ ਜਗ੍ਹਾ ਹੋਣੇ ਚਾਹੀਦੇ ਹਨ। ਸਾਡੇ ਵਾਸਤੇ ਇਹ ਖੁਸ਼ੀ ਦੀ ਗੱਲ ਹੈ। ਹੋਈ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ।